ਡਰੀਮ ਐਂਡ ਬਿਊਟੀ ਚੈਰੀਟੇਬਲ ਟਰਸਟ ਵੱਲੋਂ ਹੈਵੇਲੀ ਪੈਲਸ ਦਰਾਹਾ ਵਿੱਚ ਇੰਟਰਨੈਸ਼ਨਲ ਸੀਨੀਅਰ ਸਿਟੀਜ਼ਨ ਡੇ ਦੇ ਮੌਕੇ ਤੇ ਵਿਸ਼ਾਲ ਸਮਾਗਮ ਕਰਾਇਆ ਗਿਆ। ਇਸ ਮੌਕੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਮੁੱਖ ਮਹਿਮਾਨ ਵਜੋਂ ਪਹੁੰਚੇ, ਜਦਕਿ ਵਿਸ਼ੇਸ਼ ਅਤਿਥੀ ਦੇ ਤੌਰ ਤੇ ਵਿਸ਼ਵ ਭਾਰਤੀ ਸੰਸਥਾਪਕ ਆਚਾਰਿਆ ਲੋਕੇਸ਼ ਜੀ ਮਹਾਰਾਜ ਵੀ ਸ਼ਿਰਕਤ ਕਰਨ ਲਈ ਪਹੁੰਚੇ। ਸਮਾਗਮ ਦੀ ਸ਼ੁਰੂਆਤ ਜੋਤੀ ਪ੍ਰਚੰਡ ਨਾਲ ਕੀਤੀ ਗਈ ਤੇ ਪ੍ਰਬੰਧਕ ਕਮੇਟੀ ਵੱਲੋਂ ਮੁੱਖ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਮਾਨਨੀਯ ਕਟਾਰੀਆ ਜੀ ਨੇ ਕਿਹਾ ਕਿ ਇਹ ਸੰਸਥਾ ਉਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀ ਹੈ ਜੋ ਮਾਪਿਆਂ ਦੇ ਸਹਾਰੇ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਦੇ ਨਾਲ-ਨਾਲ ਇੱਥੇ ਕਰੀਬ 400 ਪਰਿਵਾਰ ਜੋ ਵੱਡੀਆਂ ਨੌਕਰੀਆਂ ਤੋਂ ਰਿਟਾਇਰ ਹੋਏ ਹਨ, ਇਕੱਠੇ ਹੋ ਕੇ ਆਪਣੀ ਜ਼ਿੰਦਗੀ ਬਿਤਾ ਰਹੇ ਹਨ। ਉਹਨਾਂ ਨੇ ਚੇਅਰਮੈਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਅਜਿਹੀ ਸੇਵਾ ਭਾਵਨਾ ਵਾਲਾ ਕੰਮ ਅੱਜ ਦੇ ਸਮੇਂ 'ਚ ਵੱਡੀ ਮਿਸਾਲ ਹੈ। Universal News Nation ਪੰਜਾਬ ਲਈ ਦਰਾਹਾ ਤੋਂ ਰਾਜਕੁਮਾਰ ਮੈਨਰੋ ਦੀ ਖਾਸ ਰਿਪੋਰਟ।
समागम में आए हुए हो, दूसरी बार आए हो शायद, कैसा लगा इस समागम में आकर?
देखो, मुझे बहुत अच्छा लगा। कारण क्या है कि जो वरिष्ठ बंधु हैं, बहनें हैं या भाई हैं, उनको जिस प्रकार का वातावरण यहाँ मिल रहा है और जिस ढंग से उनको रखा जा रहा है, जिस सुविधाओं में रखा जा रहा है, वो शायद उनके घरों पर भी उस प्रकार की सुविधाएं उपलब्ध नहीं थी जो है। और इससे भी बड़ा जो मुझे आकर्षित जिसने किया, ऐसे बच्चे जिनको माँ बाप भगवान भरोसे छोड़ जाते हैं, उसका कोई माँ बाप बन करके उनका ठीक तरह से पालन करके उनके जीवन को बहुत अच्छा बना दे, इससे बड़ी और कोई मानवता की सेवा नहीं हो सकती।
सर, आपने एक
ਸਰ, ਫੇਵਰਸ ਵੱਲੋਂ ਜਿਹੜਾ ਹੈ ਸਮਾਗਮ ਕਰਾਇਆ ਗਿਆ, ਜਿਹੜਾ ਹਰ ਸਾਲ ਹੁੰਦਾ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਸਮਾਗਮ ਬਾਰੇ?
ਦੇਖੋ, ਇਹ ਜਿਹੜਾ ਹੈਗਾ ਸੀਨੀਅਰ ਸਿਟੀਜ਼ਨ ਡੇ, ਇੱਥੇ ਰੋਜ਼ ਸੈਲੀਬ੍ਰੇਟ ਹੁੰਦਾ ਹੈਗਾ ਕਿ ਜਿਹੜੇ ਮਾਂ-ਬਾਪ ਹੈਗੇ ਨੇ, ਸੀਨੀਅਰ ਸਿਟੀਜ਼ਨ ਹੈਗੇ ਨੇ, ਇਹ ਐਕਚੁਅਲੀ ਅਸਲੀ ਦੇਵੀ ਦੇਵਤਾ ਨੇ। ਕਿ ਜਦੋਂ ਆਪਾਂ ਕੋਈ ਵੀ ਬੱਚਾ ਪੈਦਾ ਹੁੰਦਾ ਹੈਗਾ, ਉਹਦੇ ਪਹਿਲੇ ਦੇਵੀ ਦੇਵਤਾ ਮਾਂ-ਬਾਪ ਨੇ। ਤੇ ਅੱਜ ਦੇ ਯੁੱਗ ਦੇ ਵਿੱਚ ਸਾਰੇ ਬੱਚੇ ਬਿਜ਼ੀ ਹੋ ਚੁੱਕੇ ਨੇ, ਸਾਰੇ ਆਪਣਾ ਆਪਣਾ, you know, ਛੋਟੇ ਟਾਊਨ ਤੋਂ ਵੱਡੇ ਟਾਊਨ ਚਲੇ ਗਏ। ਤੇ ਅਸੀਂ ਦੇਖਿਆ ਕਿ ਵੀ ਇੱਥੇ ਇਸ ਸੈਕਸ਼ਨ ਵਾਸਤੇ ਕੋਈ ਕ੍ਰੈਡੀਬਲ ਪਲੇਟਫਾਰਮ ਨਹੀਂ ਹੈਗਾ। ਹੁਣ ਜਿਹੜੇ ਪੁਰਾਣੇ ਸੀਨੀਅਰਸ ਨੇ, ਜਿਹੜੇ ਜਦੋਂ ਤਨਖਾਹਾਂ ਘੱਟ ਹੁੰਦੀਆਂ ਸੀਗੀਆਂ ਤੇ ਉਹਨਾਂ ਦੀ ਪੈਨਸ਼ਨ ਵੀ ਘੱਟ ਹੈ, ਤੇ ਉਹਦੇ ਬਾਰੇ ਕੋਈ ਬੰਦਾ ਸੋਚਦਾ ਨਹੀਂ ਹੈਗਾ ਕਿ ਅੱਜ ਇਨਫਲੇਸ਼ਨ ਦੇ ਵਿੱਚ ਐਡੀ ਘੱਟ ਪੈਨਸ਼ਨ ਦੇ ਨਾਲ ਆਪਾਂ ਕਿੱਦਾਂ ਰਹਿ ਸਕਦੇ ਹਾਂ। ਪਰ ਇੱਥੇ ਅਸੀਂ ਜਿਹੜਾ ਇਨਵਾਇਰਨਮੈਂਟ ਕ੍ਰੀਏਟ ਕੀਤਾ ਹੈਗਾ, ਉਹ ਇੱਕ ਪੈਲਸ ਦਾ ਇਨਵਾਇਰਨਮੈਂਟ ਕ੍ਰੀਏਟ ਕੀਤਾ ਹੈਗਾ, ਜਿਹਦੇ 'ਚ ਸਾਰੇ ਆਪਣੀ ਲਾਈਫ ਫੁੱਲਫਿਲ ਤਰੀਕੇ ਰਹਿ ਸਕਦੇ ਨੇ। ਇੱਥੇ ਫੁੱਲ ਸਿਕਿਉਰਿਟੀ ਹੈ, ਬਿਊਟੀਫੁਲ ਲੈਂਡਸਕੇਪਿੰਗ ਹੈ, ਸਟੀਮਡ ਕੁਕਡ ਮੀਲ ਹੈਗਾ, ਐਕਟੀਵਿਟੀ ਸੈਂਟਰ ਹੈਗਾ, ਆਡੀਟੋਰੀਅਮ ਹੈਗਾ ਮੂਵੀਜ਼ ਦੇਖਣ ਲਈ, ਪਰਫਾਰਮ ਕਰਨ ਲਈ, ਲਾਂਡਰੀ ਹੈਗੀ ਹੈ, ਕੱਪੜੇ ਸਾਰਿਆਂ ਨੂੰ ਵਧੀਆ ਮਿਲਦੇ ਨੇ, ਰੂਮ ਸਾਰੇ ਨੀਟ ਐਂਡ ਕਲੀਨ ਹੁੰਦੇ ਨੇ। ਆਪਣੇ ਕੋਲ ਇੱਥੇ 550 ਰੂਮ ਤੇ ਸਵੀਟਸ ਹੈਗੇ ਨੇ, ਜਿਹੜੇ ਕਿ ਆਪਣੇ ਕੋਲ ਐਸੇ 450 ਰੈਜ਼ੀਡੈਂਟ ਹੈਗੇ ਨੇ ਅਪਰੋਕਸੀਮੇਟਲੀ ਤੇ 158 ਬੱਚੇ ਹੈਗੇ ਨੇ। ਤੇ ਇਹ ਕੀ ਹੈ ਕਿ ਸਾਡਾ ਸਾਰਾ ਐਕਸਟੈਂਡਡ ਪਰਿਵਾਰ ਹੈ ਤੇ ਆਪਾਂ ਨੂੰ ਇਹ ਸਾਰੇ ਪਰਿਵਾਰ ਦੇ ਨਾਲ ਮਿਲ ਕੇ ਬੜੀ ਖੁਸ਼ੀ ਹੁੰਦੀ ਹੈ। ਇਸੇ ਕਾਰਨ ਅਸੀਂ ਇੱਥੇ ਆ ਕੇ ਨਰਾਤੇ ਕਰਦੇ ਹੈਗੇ ਹਾਂ, ਦੇਵੀ ਦੀ ਊਰਜਾ ਵਾਪਸ ਲਿਆ, you know, ਰੀਜੂਵੀਨੇਟ ਕਰਦੇ ਹੈਗੇ ਹਾਂ, ਤਾਂ ਕਿ ਇਹਨਾਂ ਦੇ ਕੋਈ ਦੁੱਖ ਦਰਦ ਹੀਲ ਹੋ ਜਾਣ ਤੇ ਇਹਨਾਂ ਦੀ ਲਾਈਫ ਜਿਹੜੀ ਹੈ ਹੋਰ ਸੁਖਮਈ ਹੋ ਜਾਵੇ। ਤੇ ਇੱਥੇ ਅਸੀਂ ਸਿਰਫ ਇਹਨਾਂ ਦੀ ਜਿਹੜੀ ਸੇਵਾ ਦਿਲੋਂ ਕਰਦੇ ਹੈਗੇ ਹਾਂ, ਕਿਉਂਕਿ they all look forward to meet me. ਤਾਂ ਮੈਂ ਜਦੋਂ ਆਉਂਦਾ ਹੈਗਾ ਤੇ ਮੇਰਾ ਸਾਰਿਆਂ ਨਾਲ ਇਮੋਸ਼ਨਲ ਕਨੈਕਸ਼ਨ ਹੈਗਾ ਤੇ ਉਹ ਜਿਹੜਾ ਟਾਈਮ ਦੇਣਾ ਹੈਗਾ, ਉਹ ਸਭ ਤੋਂ ਜ਼ਰੂਰੀ ਹੈਗਾ। ਤੇ ਅੱਜ ਕੱਲ੍ਹ ਟਾਈਮ ਕਿਸੇ ਕੋਲ ਨਹੀਂ ਹੈਗਾ ਤੇ ਇਹ ਟਾਈਮ ਕੱਢਣਾ ਪੈਂਦਾ ਹੈਗਾ। ਪਰ ਇਹ ਜਿਹੜੀ ਵੀ ਜਰਨੀ, ਜਿਹੜਾ ਟਾਈਮ ਹੈਗਾ, ਉਹਨੂੰ ਆਪਾਂ ਸਪਿਰਚੁਅਲ ਜਰਨੀ ਕਹਿੰਦੇ ਹੈਗੇ ਆ। ਤੇ it's a win win for both parties. ਇਹਦੇ ਨਾਲ ਸਾਡੀ ਆਤਮਾ ਵੀ ਖੁਸ਼ ਹੁੰਦੀ ਹੈ ਤੇ ਉਹਨਾਂ ਦੀ ਵੀ ਖੁਸ਼ ਹੁੰਦੀ ਹੈ। ਹਾਂਜੀ, ਇਹ 2017 ਚ ਕੀਤਾ ਸੀ ਜੀ ਸ਼ੁਰੂ, ਤੇ ਹੁਣ ਸਾਨੂੰ ਹਾਲੇ 150 ਦੀ ਪਰਮਿਸ਼ਨ ਮਿਲੀ ਹੈ, ਲੇਕਿਨ ਸਾਡੇ ਕੋਲ ਬੱਚੇ 150 ਜ਼ਿਆਦਾ ਨੇ। ਹੁਣ ਅਗਲੇ 50 ਦੀ ਪਰਮਿਸ਼ਨ ਵਾਸਤੇ ਪਾਈ ਹੋਈ ਹੈ ਐਪਲੀਕੇਸ਼ਨ। ਹਿੰਦੁਸਤਾਨ ਦੇ ਵਿੱਚ ਕੋਈ ਵੀ ਕੰਮ ਕਰਵਾਉਣਾ ਹੋਵੇ ਤੇ ਬੜੇ ਰੋਡ ਬਲਾਕ ਨੇ, ਪਰ ਪਰਮਾਤਮਾ ਦੀ ਮਿਹਰ ਹੈ ਕਿ ਅਸੀਂ ਸਾਰਾ ਕੰਮ ਮੈਰਿਟ ਤੇ ਕਰਵਾਉਂਦੇ ਹੈਗੇ ਹਾਂ। ਅਸੀਂ ਕਦੀ ਕਿਸੇ ਨੂੰ ਬਰਾਈਬ ਨਹੀਂ ਕੀਤਾ ਤੇ ਉਸੇ ਕਾਰਨ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ। ਹੁਣ ਇਹ ਪਿਛਲੇ ਮਹੀਨੇ ਸਾਨੂੰ ਚਾਰ ਨਿਊਲੀ ਬੋਰਨ ਬੱਚੇ ਮਿਲੇ ਨੇ, ਜਿਨ੍ਹਾਂ ਦੀ ਕੰਜਕਾਂ ਦੇ ਵਿੱਚ ਗੰਗਾ ਜਲ ਨਾਲ ਨੁਹਾ ਕੇ ਪੂਜਨ ਕੀਤਾ ਗਿਆ ਦੇਵੀ ਦੇ ਰੂਪ ਦੇ ਨਾਲ। ਤੇ ਉਹ ਸਾਰਿਆਂ ਨੂੰ ਅੱਜ ਗਵਰਨਰ ਸਾਹਿਬ ਦੇ, you know, lab ਦੇ ਵਿੱਚ ਰੱਖਿਆ ਸੀਗਾ। ਪਿਛਲੀ ਵਾਰੀ ਗਵਰਨਰ ਸਾਹਿਬ ਆਏ ਸੀ, ਤਦੋਂ ਇੱਕ ਬੱਚਾ ਉਹਨਾਂ ਨੂੰ ਦਿੱਤਾ ਸੀਗਾ, ਉਹ ਬੱਚਾ ਹੁਣ ਅਮਰੀਕਾ ਅਡਾਪਟ ਹੋ ਗਿਆ ਤੇ ਹੁਣ ਇਹ ਚਾਰ ਹੋਰ ਹੈਗੇ ਨੇ। ਪਰ ਇਹਨਾਂ ਬੱਚਿਆਂ ਦੇ ਵਾਸਤੇ ਵੀ ਅਸੀਂ ਆਪਣੇ ਬੱਚਿਆਂ ਵਾਂਗੂ ਧਿਆਨ ਕਰਦੇ ਹੈਗੇ ਹਾਂ ਕਿ ਇਹਨਾਂ ਦੀ ਐਜੂਕੇਸ਼ਨ ਦਾ, ਇਹਨਾਂ ਦੀ ਐਕਟੀਵਿਟੀਜ਼ ਦਾ, ਇਹਨਾਂ ਦੇ ਫੂਡ ਦਾ, ਇਹਨਾਂ ਦੇ ਸਪੋਰਟਸ ਦਾ, ਇਹਨਾਂ ਦੇ ਕੱਪੜੇ ਪਾਣੀ, ਕੱਪੜੇ ਦਾ, ਮੈਨਰਸ ਦਾ। ਹਰ ਸੰਡੇ ਮੈਂ ਤੇ ਮੇਰੀ ਨੀਸ ਕੈਨੇਡਾ ਤੋਂ ਅਸੀਂ ਔਨਲਾਈਨ ਹੁੰਦੇ ਹਾਂ। ਇੱਥੇ ਇੱਕ ਜ਼ੂਮ ਰੂਮ ਬਣਾਇਆ ਹੋਇਆ ਜੇ ਕਿਡਸ ਲੁੱਕ ਫਾਰਵਰਡ। ਸਾਰਿਆਂ ਦੇ ਬੱਚਿਆਂ ਦੇ ਵਿਜ਼ਨ ਬੋਰਡ ਬਣੇ ਹੋਏ ਨੇ, ਟ੍ਰੈਜ਼ਰ ਚੈਸਟ ਬਣੀਆਂ ਹੋਈਆਂ, ਜਿਹਦੇ 'ਚ ਉਹ ਲਿਖ ਕੇ ਪਾਉਂਦੇ ਨੇ। ਫਿਰ ਉਹਨਾਂ ਨੂੰ ਕਹੀਦਾ, ਤੁਹਾਨੂੰ ਕੀ ਕੀ ਯਾਦ ਹੈ? ਤਾਂ ਬੇਸਿਕਲੀ ਆਹ ਜਿਹੜਾ ਉਹਨਾਂ ਦੇ ਨਾਲ ਪਰਸਨਲ ਇੰਟਰੈਕਸ਼ਨ ਹੈ ਨਾ, ਉਹ ਵੈਲਿਊ ਐਡ ਕਰਦੀ ਪਈ ਹੈ। ਤੁਸੀਂ ਜਾਂਦੇ ਵਾਰੀ ਇੱਕ ਵਾਰੀ ਉਹ ਦੇਖ ਕੇ ਜਾਓ ਆਰਫਨੇਜ ਕਿ ਉਹ ਵਰਲਡ ਕਲਾਸ ਹੈਗਾ ਕਿ ਜਗ੍ਹਾ ਜਗ੍ਹਾ ਤੇ ਪੋਸਟਰ ਲੱਗੇ ਨੇ, ਜਿਹੜੀ ਚੀਜ਼ਾਂ ਬੱਚਿਆਂ ਨੇ ਸਿੱਖ ਲਿੱਤੀਆਂ, ਲੇਕਿਨ ਉਹ ਪੋਸਟਰ ਉਹਨਾਂ ਵਾਸਤੇ ਨੇ ਜਿਹੜੇ ਹੋਰ ਅੱਗੋਂ ਆਉਣਗੇ। ਤੇ ਇਹ ਬੱਚਿਆਂ ਨੂੰ ਸਾਰਿਆਂ ਨੂੰ ਯੋਗਾ ਆਉਂਦਾ ਹੈ, ਇਹਨਾਂ ਨੂੰ 50 ਤੋਂ ਜ਼ਿਆਦਾ ਮੰਤਰ ਆਉਂਦੇ ਨੇ, ਇਹਨਾਂ ਨੂੰ ਹਰ ਐਕਟੀਵਿਟੀ ਆਉਂਦੀ ਹੈ। ਤੇ ਜਿਹੜੇ ਇਹਨਾਂ 'ਚ ਸੰਸਕਾਰ ਹੈਗੇ ਆ, 32 ਵਾਰੀ ਚਬਾ ਕੇ ਖਾਣਾ ਖਾਂਦੇ ਆ। ਤੇ ਜਿਹੜੇ ਇਹਨਾਂ 'ਚ ਸੰਸਕਾਰ ਹੈਗੇ ਆ, ਅੱਜ ਉਹ ਇੱਕ ਅੱਛੇ ਪਰਿਵਾਰ ਦੇ ਬੱਚਿਆਂ 'ਚ ਵੀ ਨਹੀਂ ਹੈਗੇ। ਤੇ ਆਹ ਜਿਹੜਾ ਸੰਸਕਾਰ ਹੈਗੇ ਆ, ਇਹਨਾਂ ਦੀ ਕਮੀ ਕਾਰਨ ਹੀ ਆਪਾਂ ਥੋੜ੍ਹੇ ਜਿਹੇ ਆਫ the chart ਜਾ ਰਹੇ ਹਾਂ। ਲੇਕਿਨ ਸਾਡਾ ਜਿਹੜਾ ਆਬਜੈਕਟਿਵ ਹੈਗਾ to create a healthy society. ਹੁਣ ਇੱਕ ਪਾਸੇ ਬੱਚੇ, ਇੱਕ ਪਾਸੇ ਬਜ਼ੁਰਗ, ਤੇ ਇਹ ਦੋਨਾਂ ਵਾਸਤੇ ਵਿਨ ਵਿਨ ਸਿਚੁਏਸ਼ਨ ਹੈ ਕਿ ਬਜ਼ੁਰਗਾਂ ਨੂੰ ਬੱਚੇ ਲੱਗਦੇ ਆ ਗ੍ਰੈਂਡ ਚਿਲਡਰਨ, ਤੇ ਬੱਚਿਆਂ ਨੂੰ ਉਹ ਮਦਰਲੀ ਫਾਦਰਲੀ ਫਿਗਰ ਲੱਗਦੇ ਹੈਗੇ ਆ।
ਇਹਨਾਂ ਦਾ ਮੇਲ ਮਿਲਾਪ ਕਰਾਉਂਦੇ ਰਹਿੰਦੇ ਹੋ ਬੱਚਿਆਂ ਦਾ ਤੇ?
ਹਾਂ, ਸੰਡੇ ਨੂੰ ਸਾਰਿਆਂ ਦਾ ਬ੍ਰੇਕਫਾਸਟ ਇਕੱਠੇ ਹੁੰਦਾ ਹੈ। ਸ਼ਾਮ ਨੂੰ ਬਜ਼ੁਰਗ ਇੱਧਰਲੀ ਲਾਨ 'ਚ ਹੁੰਦੇ ਆ, ਇਹ ਪਰਲੀ ਲਾਨ 'ਚ ਹੁੰਦੇ ਆ। ਉਹ ਸਾਹਮਣੇ ਫਾਊਂਟੇਨ ਬਾਡੀ ਹੈਗੀ ਆ, ਉੱਥੇ ਬਜ਼ੁਰਗ ਬੈਠੇ ਹੁੰਦੇ ਆ। ਕੱਲ੍ਹ ਦੁਸਹਿਰਾ ਮਨਾਇਆ, ਇਕੱਠੇ ਮਨਾਇਆ, ਬੱਚਿਆਂ ਨੇ ਪਰਫਾਰਮ ਕੀਤਾ। ਉਹਨਾਂ ਨੇ ਰਾਵਣ ਦੇ 10 ਸਿਰ ਦੱਸੇ ਨੇ ਕਿ ਕਿਹੜੇ ਕਿਹੜੀਆਂ ਚੀਜ਼ਾਂ ਆਦਮੀ 'ਚ ਹੁੰਦੀਆਂ, ਅਹੰਕਾਰ ਤੇ ਵਿਕਾਰ ਜਿਹੜੇ ਦੂਰ ਹੋਣੇ ਚਾਹੀਦੇ ਆ। ਬਜ਼ੁਰਗਾਂ ਨੇ ਸਾਰਿਆਂ ਨੇ ਦੇਖਿਆ and they all admired it. ਉਹਦੇ 'ਚ ਕੀ ਹੈ ਕਿ ਬਈ ਬਜ਼ੁਰਗਾਂ ਨੂੰ ਵੀ ਕਈ ਚੀਜ਼ਾਂ ਦੁਬਾਰਾ ਯਾਦ ਆ ਗਈਆਂ ਕਿ ਅੱਜ ਅਸੀਂ ਰਾਵਣ ਜਲਾਉਣ ਦੇ ਵਿੱਚ ਕਿਹੜੇ ਕਿਹੜੇ ਵਿਕਾਰ ਜਲਾਣੇ ਨੇ। ਤੇ ਮੈਂ ਸਾਰਿਆਂ ਨੂੰ ਕਿਹਾ ਕਿ ਤੁਸੀਂ ਪਲੈਜ ਕਰੋ ਕਿ ਅੱਜ ਇੱਕ ਹੀ ਵਿਕਾਰ ਜਲਾਵਾਂਗੇ। ਹੁਣ ਜਿਹੜੇ ਬੱਚੇ ਆਏ ਨੇ, ਜਿਨ੍ਹਾਂ ਨੂੰ ਬੈਗੇਜ ਹੈਗਾ ਪਿੱਛੋਂ ਦਾ, ਉਹਨਾਂ ਨੂੰ ਵੀ ਕਿਹਾ ਕਿ ਜਿਹੜੀ ਜਿਹੜੀ ਤੁਸੀਂ ਬੁਰੀ ਆਦਤ ਛੱਡਣੀ ਹੈ, ਅੱਜ ਰਾਵਣ ਦੇ ਵਿੱਚ ਪਾ ਦਿਓ ਪਰਚੀ ਲਿਖ ਕੇ। ਉਹਨਾਂ ਨਾਲ ਕੀ ਹੈ ਕਿ ਉਹਨਾਂ ਨੂੰ ਇੱਕ ਸੈਟਿਸਫੈਕਸ਼ਨ ਹੋ ਗਈ ਕਿ ਹਾਂ, ਇਹ ਦੂਰ ਹੋ ਗਿਆ। ਕਿ ਬੱਚੇ ਜਿਹੜੇ ਨੇ ਉਹ ਐਂਜਲਸ ਨੇ, ਉਹਨਾਂ ਨੂੰ ਗਾਈਡੈਂਸ ਚਾਹੀਦੀ ਹੈ।
ਨਰਚਰ ਜੋ
ਔਰ ਗਾਈਡੈਂਸ ਚਾਹੀਦੀ ਹੈ ਹਰ ਇੱਕ ਨੂੰ ਆਪਣੇ IQ ਦੇ ਬਰਾਬਰ, ਤੇ ਅਸੀਂ ਉਹ ਪ੍ਰੋਵਾਈਡ ਕਰਦੇ ਹੈਗੇ ਆ। ਤੇ that's where we feel satisfied and that's why everything is growing organically and that's why Governor ਸਾਹਿਬ ਨੇ ਵੀ ਕਿਹਾ ਕਿ ਮੈਂ ਹਰ ਵਾਰੀ ਆਊਂਗਾ, ਕਿਉਂਕਿ ਜਿਹੜੇ ਬੰਦੇ ਦੇ ਅੰਦਰ ਵੀ ਡਿਵਿਨਿਟੀ ਹੈਗੀ ਹੈ, ਉਹ ਇੱਥੇ ਆਊਗਾ ਹੀ ਆਊਗਾ। ਹੁਣ ਦੇਖੋ, ਮੀਡੀਆ ਹੈਗਾ, ਆਮ ਮੀਡੀਆ ਪੈਸੇ ਤੋਂ ਬਿਨਾਂ ਨਹੀਂ ਚੱਲਦਾ। ਹੁਣ ਤੁਸੀਂ ਸਾਰੇ ਲੋਕ ਆਏ ਹੋ, ਸਤ ਭਾਵਨਾ ਦੇ ਨਾਲ ਆਏ ਹੋ, ਤੁਸੀਂ ਦੇਖਿਆ ਸਾਰਾ ਕੁਝ ਆਰਗੈਨਿਕ ਸੀਗਾ, ਇੱਕ ਵੀ ਚੀਜ਼ ਬਾਹਰੋਂ ਨਹੀਂ ਲਿਆਂਦੀ ਹੋਈ। ਇਹ ਬੱਚੇ ਐਂਜਲਸ ਦੇ ਸੀਗੇ। ਮਾਰਗਦਰਸ਼ਨ ਜਿਹੜਾ ਅਸੀਂ ਪ੍ਰੋਗਰਾਮ ਕਰਦੇ ਹੈਗੇ ਆ, ਜਿਹਦੇ 'ਚ ਬੱਚਿਆਂ ਨੂੰ 90 ਡੇਜ਼ ਦੀ ਟ੍ਰੇਨਿੰਗ ਦੇ ਕੇ ਜੌਬ ਤੇ ਲਗਵਾਉਂਦੇ ਹੈਗੇ ਆ, ਇੱਕ ਪ੍ਰੋਗਰਾਮ ਉਹਨਾਂ ਦਾ ਸੀਗਾ, ਬਜ਼ੁਰਗਾਂ ਦਾ ਸੀਗਾ। ਤੇ ਇਹ ਜਿਹੜੀ ਹੈ ਇੱਕ ਹੈਲਦੀ ਸੁਸਾਇਟੀ ਦਾ ਨਿਰਮਾਣ ਹੋ ਰਿਹਾ ਹੈ ਕਿ ਜਿਹੜੇ ਵੀ ਡਿਸਫੰਕਸ਼ਨਲ ਬੈਕਗਰਾਉਂਡ ਤੋਂ ਬੱਚੇ ਆਉਂਦੇ ਨੇ ਜਾਂ ਜਿੰਨਾ ਆਪਾਂ 15,000 ਮੀਲ ਰੋਜ਼ ਸਰਵ ਕਰਦੇ ਹੈਗੇ ਆ, ਉਹ ਹਸਪੀਟਲਸ ਦੇ ਬਾਹਰ, ਸਲਮਸ ਦੇ ਵਿੱਚ, ਹੈਂਡੀਕੈਪ ਇੰਸਟੀਚਿਊਟਸ ਨੂੰ, ਕਿ ਜਿੱਥੇ ਅਸੀਂ ਕਦੀ ਫੋਟੋ ਨਹੀਂ ਖਿਚਾਈ, ਕਦੀ ਕੈਮਰੇ ਦੇ ਸਾਹਮਣੇ ਨਹੀਂ ਆਏ। ਲੇਕਿਨ ਜਿਹੜਾ ਖਾਂਦਾ ਪਰਮਾਤਮਾ ਦਾ ਸ਼ੁਕਰ ਕਰਦਾ ਹੈ। ਲੇਕਿਨ ਫੂਡ ਕਿਹੜਾ ਹੈ? ਜਿਹੜਾ ਅਸੀਂ ਆਪ ਖਾਂਦੇ ਹਾਂ। ਹੁਣ ਮੈਂ ਅਮਰੀਕਾ ਤੋਂ ਉਤਰਿਆ 5 ਵਜੇ ਸਵੇਰੇ, ਮੇਰੀ ਫਲਾਈਟ ਉਤਰੀ ਹੈ, ਲੇਟ ਹੋ ਗਈ ਸੀ। ਮੈਂ ਮੌਰੀਆ 'ਚ ਰੁਕਿਆ, 11 ਵਜੇ ਉੱਥੋਂ ਉੱਠ ਕੇ ਨਿਕਲਿਆ। ਪਹਿਲਾਂ ਮੈਂ ਇੱਕ ਦਿੱਲੀ ਦੇ ਟਰੱਕ ਦੇ ਪਿੱਛੇ ਆਪਣਾ ਬੰਦਾ ਖੜ੍ਹਾ ਕੀਤਾ, ਕਿਉਂਕਿ ਉੱਥੇ ਮੈਨੂੰ ਕੋਈ ਨਹੀਂ ਜਾਣਦਾ, ਜਿਹੜੇ ਬੰਦੇ ਸਾਰੇ ਆ ਬਾਅਦ 'ਚ ਹਾਇਰ ਹੋਏ ਆ। ਤੇ ਉੱਥੋਂ ਖੜ੍ਹ ਕੇ ਮੈਂ ਪਹਿਲਾਂ ਖਾਧਾ ਤੇ ਫਿਰ ਦੂਜੀ ਜਗ੍ਹਾ ਗਿਆ ਮੋਹਨ ਲੋਹੀਆ, ਉੱਥੋਂ ਹੀ ਲੈ ਕੇ ਖਾਧਾ। ਮੈਨੂੰ ਆਪਣੇ ਆਪ 'ਤੇ ਇੰਨਾ ਕੌਨਫੀਡੈਂਸ ਹੈਗਾ ਕਿ ਮੈਂ 10,000 ਮੀਲ ਤੋਂ ਆਇਆ, ਮੇਰਾ ਇਮਿਊਨ ਸਿਸਟਮ ਇੱਥੇ ਜਿੰਨਾ ਸਟਰੋਂਗ ਨਹੀਂ ਹੈਗਾ, ਪਰ ਉਹ ਫੂਡ ਖਾ ਕੇ ਮੈਨੂੰ ਕੁਛ ਨਹੀਂ ਹੋਇਆ। That's what makes me happy ਕਿ ਸਾਡੇ ਸਟੈਂਡਰਡ ਜਿਹੜੇ ਆ ਉਹ ਡਿਊਲ ਨਹੀਂ ਹੈਗੇ, ਉਹ ਸੇਮ ਸਟੈਂਡਰਡ ਹੈ। ਜਿੱਦਾਂ ਦੀ ਆਤਮਾ ਤੁਹਾਡੇ ਅੰਦਰ ਆ, ਉੱਦਾਂ ਦੀ ਮੇਰੇ ਅੰਦਰ ਹੈ। ਤਾਂ ਹੀ ਇਹਨੂੰ ਬ੍ਰਹਮ ਭੋਗ ਕਿਹਾ ਗਿਆ ਕਿ ਤੁਸੀਂ ਵੀ ਬ੍ਰਹਮ ਹੋ, ਅਸੀਂ ਵੀ ਬ੍ਰਹਮ ਹਾਂ। ਤੇ ਇਹ ਜਿਹੜਾ ਪ੍ਰਸ਼ਾਦ ਹੈ ਉਹ ਸਾਰਿਆਂ ਵਾਸਤੇ ਇੱਕ ਅੰਮ੍ਰਿਤ ਹੈ।
ਇੱਕ ਸਰ, ਨੈਕਸਟ ਲੈਵਲ ਵੀ ਕੁਝ ਤੁਸੀਂ ਇਹ ਕੋਈ ਉਪਰਾਲਾ ਕਰ ਰਹੇ ਹੋ ਨਸ਼ੇ ਨੂੰ ਖਤਮ ਕਰਨ ਵਾਸਤੇ ਪੰਜਾਬ ਦੇ ਵਿੱਚ?
ਨਹੀਂ ਜੀ, ਸਾਡੇ ਸੱਤ ਪ੍ਰੋਗਰਾਮ ਹੈਗੇ ਨੇ, ਸਾਰੇ ਆਇਡੈਂਟੀਫਾਈਡ ਨੇ। ਅਸੀਂ ਕੋਈ ਵੇਗ ਨਹੀਂ ਚੱਲਦੇ। ਸਾਡਾ ਪਹਿਲਾ ਪ੍ਰੋਗਰਾਮ ਹੈਗਾ ਬ੍ਰਹਮ ਭੋਗ।
ਕਿ ਜਿਹੜਾ ਮੋਸਟ ਨੀਡੀ ਹੈ ਉਹਨੂੰ ਫੂਡ ਦੇਣਾ। ਦੂਸਰਾ ਪ੍ਰੋਗਰਾਮ ਹੈਗਾ ਮੈਡੀਕਲ ਸਰਵਿਸਿਜ਼, ਕਿ ਜਿਹੜਾ ਮੋਸਟ ਨੀਡੀ ਹੈ ਉਹਨੂੰ ਮੈਡੀਕਲ ਸਰਵਿਸ ਪ੍ਰੋਵਾਈਡ ਕਰਨੀ। ਤੀਸਰਾ ਪ੍ਰੋਗਰਾਮ ਹੈਗਾ ਮਾਰਗਦਰਸ਼ਨ, ਜਿਹੜੇ ਬੱਚੇ 10 ਔਰ 10+2 ਨੇ ਉਹਨਾਂ ਨੂੰ ਟ੍ਰੇਨਡ ਕਰਕੇ ਜਾਬ ਤੇ ਲਗਾਉਣਾ। ਚੌਥਾ ਪ੍ਰੋਗਰਾਮ ਹੈਗਾ ਸੀਨੀਅਰ ਸਿਟੀਜ਼ਨ ਹੋਮ, ਜਿਸ 'ਚ 450 ਸੀਨੀਅਰ ਇੱਧਰ ਹੈਗੇ ਨੇ। ਇੱਕ ਅਸੀਂ ਜੋਇਫੁਲ ਲਿਵਿੰਗ ਖੋਲ੍ਹੀ ਹੈ, ਜਿਸ 'ਚ 150 ਬੈੱਡ ਲੱਗੇ ਆ। ਉਹਦੇ 'ਚ ਜਿਹੜਾ ਵੀ ਸੀਨੀਅਰ ਤੇ ਡਿਪਰਾਈਵਡ ਵੂਮਨ ਹੈ, ਉਹ ਆ ਕੇ ਰਹਿ ਸਕਦੇ ਆ। ਉਹਨਾਂ ਨੂੰ ਕੱਪੜਿਆਂ ਤੋਂ ਲੈ ਕੇ, ਮੈਡੀਕਲ ਅਸਿਸਟੈਂਸ ਤੋਂ ਲੈ ਕੇ ਹਰ ਚੀਜ਼ ਸਾਡੇ ਵੱਲੋਂ ਕੰਪਲੀਮੈਂਟਰੀ ਦਿੱਤੀ ਜਾਏਗੀ। ਸਾਡਾ ਪੰਜਵਾਂ ਪ੍ਰੋਗਰਾਮ ਹੈ ਐਂਜਲਸ। ਉਹਦੇ 'ਚ ਬੱਚਿਆਂ ਨੂੰ ਹਰ ਤਰ੍ਹਾਂ ਦੀ ਐਕਟੀਵਿਟੀ ਸਿਖਾਈ ਜਾਂਦੀ ਹੈ, dance, paint, art, sports, you name it, everything is there. ਤੇ ਸਾਡਾ ਸਿਕਸਥ ਪ੍ਰੋਗਰਾਮ ਹੈ ਪੀਸ ਐਂਡ ਹਾਰਮਨੀ ਇਨੀਸ਼ੀਏਟਿਵ, ਜਿਹਦੇ 'ਚ ਇਹ ਧਰਮਾਤਮਾ ਲੋਕ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਉਹਦੇ 'ਚ ਕਹਿੰਦੇ ਹਾਂ ਕਿ ਕਾਸਟ ਕਰੀਡ ਤੋਂ ਬਾਹਰ ਨਿਕਲ ਕੇ ਮੰਦਰ, ਗੁਰਦੁਆਰੇ, ਮਸਜਿਦ ਜਾਣ ਦੀ ਬਜਾਏ ਇਹ ਇਹੋ ਜਿਹੇ ਜਿਹੜੇ ਜੀਵਤ ਇਨਸਾਨ ਨੇ ਉਹਨਾਂ ਨੂੰ ਸਪੋਰਟ ਦਿਓ। ਤੇ ਅਸੀਂ ਆਪਣੇ ਕਾਜ਼ਿਜ਼ ਦੇ ਨਾਲ ਬੜੀ ਕਲੈਰਿਟੀ ਨਾਲ ਚੱਲਦੇ ਪਏ ਹਾਂ। ਇਸ ਸੰਸਥਾ ਨੂੰ 29 ਸਾਲ ਹੋ ਗਏ ਨੇ, 1 ਫਰਵਰੀ ਨੂੰ 30 ਪੂਰੇ ਹੋ ਜਾਣੇ ਨੇ। ਤੇ ਹੁਣ ਇਹ ਸੇਮ ਉਪਰਾਲਾ ਅਸੀਂ ਹੁਣ ਦਿੱਲੀ ਸ਼ੁਰੂ ਕੀਤਾ ਹੈ। ਦਿੱਲੀ 'ਚ ਬਾਕੀ ਦੇ ਪ੍ਰੋਗਰਾਮ ਕਰਾਂਗੇ, ਫਿਰ ਦਿੱਲੀ ਤੋਂ ਅੱਗੇ ਬੰਬੇ ਚਲ ਜਾਂਗੇ, ਕਲਕੱਤਾ ਚਲ ਜਾਂਗੇ। ਜਿੱਥੇ ਜਿੱਥੇ ਮੋਸਟ ਨੀਡੀ ਹੈਗਾ, ਉੱਥੇ ਉੱਥੇ ਅਸੀਂ to the best of our ability support ਕਰਾਂਗੇ।